ਮਾਈਕ ਦਿਓ ਬਈ, ਕਿਹਦੇ ਕੋਲ ਆ?
ਤੇ ਜਿਹੜਾ ਤੁਹਾਂ ਫੜਾਇਆ ਪਤਾ ਨਹੀਂ।
ਤੇਰੇ ਕੋਲ ਕਿਹੜਾ ਵਾ? ਜਿਹੜਾ ਤੇਰੇ ਕੋਲ ਤੂੰ ਉਹ ਫੜਾ।
ਇੱਥੋਂ ਕੱਢ ਲਓ, ਇੱਥੋਂ ਕੱਢ ਲਓ, ਕੱਢ ਲਓ ਇੱਥੋਂ।
ਸੰਗਤ ਵੀ ਉੱਠ ਜਾਂਦੀ ਆ। ਆਹ ਉਹੀ ਆ ਨਾ।
ਨਹੀਂ, ਹੋਰ।
ਐਸੇ ਹੀ ਦੇ ਦੇ, ਆ ਲੈ ਲਓ।
ਭਾਜੀ ਆ ਜਾਓ।
ਤੁਸੀਂ ਅੱਗੇ ਆਓ, ਤੁਸੀਂ ਅੱਗੇ।
ਚਲੋ ਜੀ ਬਾਬਾ, ਲਾਓ ਜੀ ਕਰ।
ਬਹੁਤ ਆਪਣਾ ਘਰ ਹੈ, ਕਿਸੇ ਚੀਜ਼ ਦੀ ਚਿੰਤਾ ਨਹੀਂ ਕਰਨੀ, ਬਹੁਤ ਹੈ ਜਗ੍ਹਾ।
ਭਾਈ, ਇੱਕ ਮਿੰਟ। ਹਾਂ, ਲੈ ਲੈ।
ਇਹ ਚਿੱਕ ਮਾਰ
ਮਾਈਕ ਇੱਕ ਹੋਰ ਕਿੱਥੇ ਆ?
ਦੂਜੀ ਦਾ ਨਹੀਂ ਪਤਾ, ਮੈਂ ਹੀ ਕਿਉਂ ਦਿੱਤਾ ਨਾ। ਦੂਜਾ ਲੱਭਾ ਨਹੀਂ ਉਹਨਾਂ ਨੂੰ ਤਾਂ ਫੇਰ ਮੇਰਾ ਉਹਨੇ ਕਿਸੇ ਨੂੰ ਦਿੱਤਾ।
ਸ਼ੀਰੇ ਅੰਕਲ ਕੋ ਮਾਈਕ ਹੀਗਾ ਹੀ ਯਾਰ। ਕਿਹਨੂੰ ਫੜਾਤਾ ਫਿਰ ਮਾਈਕ?
ਮੈਨੂੰ ਨਹੀਂ ਪਤਾ।
ਕਿੱਥੋਂ ਯਾਰ ਮਾਈਕ
ਬਾਹਰ ਆ ਜਾ।
ਜੋਤ ਸਰੂਪੀ ਖੇਲ ਖਿਲਾਇਆ, ਜੋਤ ਸਰੂਪੀ ਖੇਲ ਖਿਲਾਇਆ।
ਜੋਤ ਸਰੂਪੀ ਖੇਲ ਖਿਲਾਇਆ, ਜੋਤ ਸਰੂਪੀ ਖੇਲ ਖਿਲਾਇਆ।
ਆਪ ਅਬੋਲ ਸਭ ਜਗਤ ਭੁਲਾਇਆ, ਆਪ ਅਬੋਲ ਸਭ ਜਗਤ ਭੁਲਾਇਆ।
ਆਪੇ ਅਪੁੱਲ ਸਭ ਜਗਤ ਭੁਲਾਇਆ, ਆਪੇ ਅਪੁੱਲ ਸਭ ਜਗਤ ਭੁਲਾਇਆ।
ਨਿਹਕਲੰਕ ਕਲ ਜਾਮਾ ਪਾਇਆ, ਨਿਹਕਲੰਕ ਕਲ ਜਾਮਾ ਪਾਇਆ।
ਨਿਹਕਲੰਕ ਕਲ ਜਾਮਾ ਪਾਇਆ, ਨਿਹਕਲੰਕ ਕਲ ਜਾਮਾ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਬੇਮੁਖ ਜੀਵਾ ਸਰਬ ਭੁਲਾਇਆ। ਬੇਮੁਖ ਜੀਵਾ ਸਰਬ ਭੁਲਾਇਆ।
ਬੇਮੁਖ ਜੀਵਾ ਸਰਬ ਭੁਲਾਇਆ। ਬੇਮੁਖ ਜੀਵਾ ਸਰਬ ਭੁਲਾਇਆ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ
ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ
ਦੂਰ ਰੱਖਿਆ ਕਰ ਤੂੰ।
ਹੈਲੋ, ਹੈਲੋ, ਉਹ ਵੀਰ ਜੀ, ਉੱਤੋਂ ਮਨਜੀਤ ਸਿੰਘ ਤੋਂ ਜਿਹਨੇ ਮੈਂ ਦਿੱਤਾ ਉਹ ਵੀ ਬੋਲਿਆ।
ਮਿਲ ਗਿਆ, ਮਿਲ ਗਿਆ।
ਆਵੇ ਹੈਗਾ।